ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੇਰਾ ਨਾਮ ਜੋਗਿੰਦਰ ਸਿੰਘ ਹੈ, ਪਿੰਡ ਮੇਰਾ ਕਨਾਲ ਕਲੋਨੀ, ਪਿੰਡ ਬੀਰਾਂ ਵਾਲਾ। ਅਸੀਂ ਅੱਜ ਇੱਥੇ ਆਪਣੇ ਖਾਈ ਫੇਮੇ ਕੀ ਇਕੱਠੇ ਹੋਏ ਹਾਂ ਜੀ। ਤੇ ਇੱਥੇ ਕੋਈ ਸਾਡੇ ਸੱਜਣ ਭਰਾ ਦਾ ਰੌਲਾ ਸੀਗਾ ਜ਼ਿਮੀਂਦਾਰਾਂ ਨਾਲ, ਤੇ ਉਹ ਉਹਦੇ ਨਾਲ ਧੱਕਾ ਕਰਦੇ ਆ, ਬਹੁਤ ਜ਼ਿਆਦਾ ਧੱਕਾ ਕਰਦੇ ਆ। ਤੇ ਉਹ ਗਰੀਬ ਦੀ ਜਿਹੜੀ ਜਗ੍ਹਾ ਸੀ, ਉਹ ਵੀ ਮਤਲਬ ਕਿ ਖੋਹਣ ਨੂੰ ਫਿਰਦੇ ਆ ਵੀ ਇਹਨੂੰ ਧੱਕੇ ਮਾਰ ਕੇ ਇੱਥੋਂ ਕੱਢ ਦਈਏ। ਪਰ ਲੇਕਿਨ ਚਲੋ, ਜੋ ਪਰਮਾਤਮਾ ਨੂੰ ਮਨਜ਼ੂਰ। ਅੱਜ ਮੁਲਾਜ਼ਮ ਸਾਹਿਬ ਵੀ ਆਏ ਸੀਗੇ, ਬਾਕੀ ਹੋਰ
ਪਹਿਲਾਂ ਮੈਨੂੰ ਵੇਖੀ ਜਾਓ।
ਡਿਪਟੀ ਸਾਹਿਬ ਵੀ ਆਏ ਸੀਗੇ। ਡਿਪਟੀ ਸਾਹਿਬ ਭਰੋਸਾ ਦਵਾ ਕੇ ਗਏ ਵੀ ਚਲੋ ਤੁਸੀਂ ਸਾਨੂੰ ਸੋਮਵਾਰ ਤੱਕ ਟਾਈਮ ਦਿਓ, ਤੇ ਉਹ ਸਾਡੇ ਕੋਲ ਟਾਈਮ ਲੈ ਕੇ ਤੇ ਉਹ ਮੰਗਲਵਾਰ ਨੂੰ ਕਹਿੰਦੇ ਵੀ ਅਸੀਂ ਭਾਈ ਤੁਹਾਡਾ ਜੋ ਵੀ ਹੈ ਸੁਣਾਂਗੇ ਤੁਹਾਡੀ ਗੱਲ। ਤੇ ਪਰ ਪਿੰਡ ਦੇ ਵਿੱਚੋਂ ਬੰਦਾ ਕੋਈ ਇਹਨਾਂ ਦੇ ਨਹੀਂ ਸਾਥ ਦਿੱਤਾ ਕਿਸੇ ਨੇ ਵੀ। ਪਰ ਨਹੀਂ, ਇੱਦਾਂ ਨਹੀਂ ਕਰਨਾ ਚਾਹੀਦਾ, ਕਿਸੇ ਗਰੀਬ ਭੈਣ ਭਰਾ ਦਾ ਸਾਥ ਦੇਣਾ ਜ਼ਰੂਰੀ, ਆਪਣਾ ਧਰਮ ਬਣਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਤੁਸੀਂ ਕੁਛ।
ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ
ਕੀ ਜੈ।
ਮੇਰਾ ਨਾਮ ਬਾਊ ਰਾਮ, ਪਿੰਡ ਚੱਕ ਬੂਰ ਵਾਲਾ, ਬਲਾਕ ਗੁਰੂ ਹਰਸਹਾਏ। ਅੱਜ ਸੂਜਾ ਸਿੰਘ ਦੇ ਖਾਈ ਫੇਮੇ ਕੀ ਆਏ ਆ ਮਦਦ ਕਰਨ ਵਾਸਤੇ। ਗੋਡੇ ਗੋਡੇ ਪਾਣੀ, ਗਰੀਬ ਬੰਦਾ ਬਹੁਤ ਧੱਕਾ ਕਰਦੇ ਸੀ, ਇਹਦੀ ਮਦਦ ਕਰਨ ਵਾਸਤੇ ਆਏ ਆ। ਤੇ ਪਿੰਡ ਦੇ ਵਿੱਚੋਂ ਕੋਈ ਬੰਦਾ ਨਹੀਂ ਨਿਕਲਿਆ ਧਰਨੇ ਵਾਸਤੇ। ਇੰਨੇ ਕੁ ਬੰਦੇ ਜਿਹੜੇ ਪਿੰਡੋਂ ਨੇੜਿਓਂ ਦੂਰੋਂ ਆਏ ਨੇ। ਤੇ ਅਜੇ ਤੱਕਰ ਪ੍ਰਸ਼ਾਸਨ ਆਇਆ ਤੇ ਭਰੋਸਾ ਦੇ ਕੇ ਚਲਾ ਗਿਆ ਹੈਗਾ। ਵੇਖੋ, ਇਕੱਠੇ ਹੋਵਾਂਗੇ ਤੇ ਫਿਰ ਪਤਾ ਲੱਗਣਾ ਕੀ ਬਣਦਾ, ਨਹੀਂ ਤੇ ਮੰਗਲਵਾਰ ਨੂੰ ਫਿਰ ਸਾਨੂੰ ਧਰਨਾ ਰੱਖਣਾ ਪਏਗਾ। ਜੈ ਭੀਮ, ਜੈ ਭਾਰਤ।
ਹਾਂਜੀ, ਅਸੀਂ ਮੁਖਤਿਆਰ ਕੌਰ ਮੇਰਾ ਨਾਂ ਹੈ, ਖਾਈ ਫੇਮੇ ਕੇ ਅਸੀਂ ਰਹਿਣ ਵਾਲੇ ਹਾਂ ਜੀ। ਮੇਰੇ ਨਾਲ ਵੀ ਧੱਕਾ ਬਹੁਤ ਹੋ ਰਿਹਾ ਹੈ। 4.5 ਮਰਲੇ ਦਾ ਪਲਾਟ ਹੈ, ਮੇਰੇ ਪਿਤਾ ਜੀ ਦਾ ਪਲਾਟ ਹੈ, ਉਹਨੇ ਧੀਆਂ ਨੂੰ ਦਿੱਤਾ ਹੋਇਆ ਸੀ। ਜੱਟ ਨੇ ਧੱਕੇ ਨਾਲ ਵੀ ਉੱਥੇ ਕਬਜ਼ਾ ਕਰ ਲਿਆ ਹੈ। ਅਸੀਂ ਤਰੀਕ ਤੇ ਗਏ ਹੋਏ ਸਾਂ ਜੇ, ਭੈਣਾਂ ਭਰਾਵਾਂ ਨੂੰ ਸੱਦਾ ਲਾਇਆ ਪਿੰਡ 'ਚ, ਤੇ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ ਜੀ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਜੈ ਭਾਰਤ। ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਸਾਡੀ ਭੈਣ ਮੁਖਤਿਆਰ ਕੌਰ ਤੇ ਉਹਨਾਂ ਦੇ ਪਤੀ ਦਾ ਨਾਮ ਸੂਬਾ ਸਿੰਘ, ਪਿੰਡ ਖਾਈ ਫੇਮੇਕਿਆ ਤੋਂ। ਅੱਜ 12 ਤਰੀਕ ਮਹੀਨਾ ਸੱਤਵਾਂ, 13 ਤਰੀਕ ਮਹੀਨਾ ਸੱਤਵਾਂ 2024 ਦੇ ਵਿੱਚ ਅੱਜ ਇਕੱਠੇ ਹੋਏ ਆ ਵੱਖ-ਵੱਖ ਪਿੰਡਾਂ ਤੋਂ ਮਨਰੇਗਾ ਆਗੂ, ਜਿਨ੍ਹਾਂ ਦੀ ਦਿਲ ਵਿੱਚ ਸਮਾਜ ਲਈ ਸ਼ਰਧਾ ਹੈ ਵੀ ਸਾਡੇ ਸਮਾਜ ਨਾਲ ਧੱਕਾ ਹੁੰਦਾ ਪਿਆ। ਇੱਥੇ ਤਗੜਾ ਬੰਦਾ ਜ਼ਿਮੀਂਦਾਰ, ਇੱਕ ਉਹਦੀ ਆੜ੍ਹਤ ਆ, 70-80 ਕਿੱਲੇ ਪੈਲੀ ਆ, ਹੋਰ ਵੀ ਗਰੀਬ ਲੋਕਾਂ ਦੇ ਪਲਾਟ ਸੀ ਜਿਹੜੇ ਉਹਨੇ ਦੱਬੇ ਹੋਏ, ਡਰਾ ਧਮਕਾ ਕੇ ਥੋੜ੍ਹੇ ਘਣੇ ਪੈਸੇ ਦੇ ਕੇ ਉਹਨਾਂ ਨੂੰ ਬਾਹਰ ਕੱਢ ਦਿੱਤਾ। ਸੂਬਾ ਸਿੰਘ ਵਿੱਚ ਇੱਕ ਇਨਸਾਨੀਅਤ ਤੌਰ ਤੇ ਬਹੁਤ ਸ਼ਰਧਾ ਸੀਗੀ ਕਿ ਮੈਂ ਆਪਣੇ ਅਣਖ ਨਾਲ ਜੀਣਾ ਤੇ ਲੜਦਾ ਰਹੂੰਗਾ। 15 ਸਾਲ ਤੋਂ ਲੜਾਈ ਲੜਦਾ ਰਿਹਾ, ਲੇਕਿਨ 15 ਸਾਲ ਤੋਂ ਲੈ ਕੇ ਹੁਣ ਕਮਜ਼ੋਰ ਹੋਇਆ। ਕਮਜ਼ੋਰ ਹੋਣ ਦਾ ਕਾਰਨ ਕੀ ਆ? ਮੇਨ ਕਿ ਸਾਡੇ ਸਮਾਜ ਦੇ ਜਿਹੜੇ ਲੋਕ ਨੇ, ਉਹਨਾਂ ਨੇ ਇਹਨਾਂ ਦਾ, ਸੂਬਾ ਸਿੰਘ ਦਾ ਕਿਸੇ ਨੇ ਸਾਥ ਨਹੀਂ ਦਿੱਤਾ। ਤਾਂ ਸਮਾਜ ਤੋਂ ਇਲਾਵਾ ਜਨਰਲ ਕੈਟਾਗਰੀ ਦੇ ਲੋਕਾਂ ਨੂੰ ਵੀ ਮੈਂ ਪੁੱਛਣਾ ਚਾਹੂੰਗਾ, ਹਰ ਪਿੰਡ ਦੇ ਵਿੱਚ ਗੁਰਦੁਆਰਾ ਹੈ। ਗੁਰਦੁਆਰੇ ਦੇ ਵਿੱਚ ਜਦੋਂ ਗ੍ਰੰਥੀ ਸਾਹਿਬ ਪੜ੍ਹਦਾ ਹੈ ਤਾਂ ਉੱਥੇ ਕਿਹਾ ਜਾਂਦਾ ਹੈ, "ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ", ਹੈ ਨਾ? ਪਰ ਗੁਰਦੁਆਰੇ ਨੂੰ ਸੁਣਨ ਵਾਲੇ ਜਿੰਨੇ ਹੀ ਇੱਥੋਂ ਦੇ ਜਨਰਲ ਕੈਟਾਗਰੀ ਦੇ ਲੋਕ ਆ, ਪਤਾ ਨਹੀਂ ਕਿਉਂ ਉਹ ਚੁੱਪ ਕਰਕੇ ਬੈਠੇ ਆ। ਗਰੀਬ ਲੋਕਾਂ ਤੇ ਹੱਤਿਆਚਾਰ ਹੋ ਰਿਹਾ, ਗਰੀਬ ਲੋਕਾਂ ਨੂੰ ਡਰਾਇਆ ਧਮਕਾਇਆ ਜਾ ਰਿਹਾ, ਗਰੀਬ ਲੋਕਾਂ ਤੇ ਪਰਚੇ ਕਰਵਾ ਕੇ ਜੇਲ੍ਹਾਂ ਵਿੱਚ ਰੋਲਿਆ ਜਾਂਦਾ ਹੈ, ਗਰੀਬ ਪਰਿਵਾਰਾਂ ਦੀਆਂ ਕੁੜੀਆਂ ਨੂੰ ਜਲੀਲ ਕੀਤਾ ਜਾਂਦਾ ਹੈ ਅਤੇ ਫੇਰ ਵੀ ਦਰਖਾਸਤਾਂ ਇੰਨੇ ਜ਼ੁਲਮ ਸਹਿੰਦੇ ਹੋਇਆਂ ਦਿੱਤੀਆਂ ਪੁਲਿਸ ਨੂੰ। ਪੁਲਿਸ ਬੋਲ ਕੇ ਗਈ ਆ ਕਿ ਸਾਡੇ ਧਿਆਨ 'ਚ ਹੀ ਨਹੀਂ ਹੈ ਕਿ ਹਜ਼ਾਰਾਂ ਦੇ ਹਿਸਾਬ ਤੇ ਸਾਡੀਆਂ ਦਰਖਾਸਤਾਂ ਨੇ। DGP ਸਾਹਿਬ, IG ਸਾਹਿਬ, ਮੁੱਖ ਮੰਤਰੀ ਸਾਹਿਬ, ਹਿਊਮਨ ਰਾਈਟਸ ਨੂੰ, ਅਨੁਸੂਚਿਤ ਜਾਤੀ ਕਮਿਸ਼ਨ ਨੂੰ, ਹੁਣ ਦਿੱਲੀ ਰਹਿ ਗਏ ਅਸੀਂ ਜਾਣ ਵਾਲੇ, ਥੋੜ੍ਹੇ ਦਿਨਾਂ ਨੂੰ ਦਿੱਲੀ ਵੀ ਅਸੀਂ ਪਹੁੰਚਾਂਗੇ। ਇਸ ਦੇ ਸੰਬੰਧ ਵਿੱਚ ਪੁਲਿਸ ਫੇਰ ਵੀ ਕਹਿੰਦੀ ਆ ਕਿ ਸਾਡੇ ਧਿਆਨ 'ਚ ਹੀ ਨਹੀਂ ਹੈਗਾ। ਝੂਠ ਬੋਲਦੀ ਆ ਪੁਲਿਸ ਜਿਹੜੀ ਹੈਗੀ ਆ, ਹਾਲੇ ਵੀ ਮਤਭੇਦ ਛੂਆਛਾਤ ਕਰਦੀ ਆ, ਗਰੀਬ ਲੋਕਾਂ ਦੀ ਕੋਈ ਸੁਣਾਈ ਨਹੀਂ ਕਰਦੀ। ਪੁਲਿਸ ਨੂੰ ਜੋ ਸਰਕਾਰ ਨੇ ਪਾਲਿਸੀ ਦਿੱਤੀ ਹੈ ਸੰਵਿਧਾਨ ਮੁਤਾਬਕ ਕਿ ਕਿਤੇ ਵੀ ਕਿਸੇ ਗਰੀਬ ਨਾਲ ਧੱਕਾ ਹੁੰਦਾ ਹੈ, SC/ST act ਦੀ ਧਾਰਾ ਨਾਲ ਪਰਚਾ ਹੁੰਦਾ, ਉਹ ਪਰਚੇ ਤੋਂ ਭੱਜਦੀ ਆ। ਹੋਰ ਛੱਡੋ, ਰੋਕੂ ਕਾਰਵਾਈ ਜਿਹੜੀ ਹੁੰਦੀ ਆ, 751 ਦੀਆਂ ਜ਼ਮਾਨਤਾਂ, ਉਹ ਵੀ ਅਜੇ ਤੱਕ ਨਹੀਂ ਕੀਤੀਆਂ ਗਈਆਂ। ਅੱਜ ਇੱਥੇ SHO ਸਾਹਿਬ, DSP ਸਾਹਿਬ ਆਇਆ, ਜਿਹਦੇ ਬਦੌਲਤ ਕਿ ਅੱਜ ਗਰੀਬ ਲੋਕਾਂ ਚੋਂ ਮਨਰੇਗਾ ਮਜ਼ਦੂਰਾਂ ਦੇ ਆਗੂ ਇਕੱਠੇ ਹੋਏ।
ਤਾਂ ਨਾਲ ਇੰਟੈਲੀਜੈਂਸੀ CID ਨੂੰ ਜਦੋਂ ਪਤਾ ਲੱਗਿਆ ਕਿ ਅੱਜ ਇਕੱਠ ਹੋ ਰਿਹਾ ਹੈ, ਉਹਨਾਂ ਨੇ ਜਦੋਂ ਦੱਸਿਆ ਕਿ ਭਾਈ ਸਾਹਿਬ, ਜੇ ਗਰੀਬ ਲੋਕਾਂ ਦੀ ਸੁਣਾਈ ਨਾ ਹੋਏਗੀ ਤਾਂ ਫੇਰ ਚੱਕਾ ਜਾਮ ਹੋਏਗਾ। ਅੱਜ ਸਾਨੂੰ ਭਰੋਸੇ 'ਚ ਦੇ ਗਿਆ, ਲੇਕਿਨ ਪਤਾ ਨਹੀਂ ਅੱਗੇ ਕਾਰਵਾਈ ਹੋਏਗੀ ਕਿ ਨਹੀਂ ਹੋਏਗੀ। ਮੰਗਲਵਾਰ ਨੂੰ ਪ੍ਰਸ਼ਾਸਨ ਨੇ ਬੁਲਾਇਆ। ਮੈਂ ਜਿੰਨੇ ਵੀ ਮਨਰੇਗਾ ਮਜ਼ਦੂਰ ਨੇ, ਚਾਹੇ ਸਮਾਜਿਕ ਹੋਰ ਵੀ ਜਥੇਬੰਦੀਆਂ ਚਲਾਉਣ ਵਾਲੇ ਆ, ਸਾਰਿਆਂ ਨੂੰ ਬੇਨਤੀ ਆ ਕਿ ਮੰਗਲਵਾਰ ਪੁਲਿਸ ਨਾਲ ਸੰਬੰਧਿਤ ਕਿਸੇ ਦੀ ਦਰਖਾਸਤ ਹੋਵੇ, ਕੋਈ ਹੋਰ ਕੇਸ ਹੋਵੇ, ਕੋਈ ਨਸ਼ੇ ਦੀ ਦਰਖਾਸਤ ਦਿੱਤੀ ਹੋਵੇ, ਸਾਰਿਆਂ ਨੇ SSP ਸਾਹਿਬ ਫਿਰੋਜ਼ਪੁਰ ਇਕੱਠੇ ਹੋਣਾ ਮੰਗਲਵਾਰ ਕਰੀਬ 9:30, 10 ਵਜੇ। ਅੱਜ ਤੋਂ ਹੀ ਸੱਦਾ ਲਾਉਣਾ ਸ਼ੁਰੂ ਕਰ ਦਿਓ ਕਿ ਭਾਈ ਸਾਹਿਬ, ਆਪਾਂ ਆਪਣੇ ਹੱਕਾਂ ਲਈ ਲੜਨਾ ਤੇ ਇਨਸਾਫ ਲੈਣਾ। ਸਾਥੀਓ, ਬੜੇ ਦੁੱਖ ਦੀ ਗੱਲ ਆ, ਖਾਈ ਫੇਮੇਕਿਆਂ ਦੇ ਵਿੱਚ ਜਿੰਨੇ ਹੀ ਇੱਥੇ ਮਨਰੇਗਾ ਆਗੂ ਬਣੇ ਹੋਏ ਆ, ਉਹ ਆਗੂ ਜਿਹੜੇ ਹੈਗੇ ਆ ਆਪਣੀ ਜਥੇਬੰਦੀ ਨਾਲ ਕੰਮ ਕਰਦੇ ਰਹੇ ਆ, ਲੇਕਿਨ ਉਹ ਆਗੂਆਂ ਦੀ ਨੀਤ ਬਦਲ ਗਈ ਅਤੇ ਜਿਹੜੇ ਆਗੂ ਆ ਉਹ ਮਨਰੇਗਾ ਦਾ ਜਦੋਂ ਕੰਮ ਚਲਾਉਂਦੇ ਆ, ਉਹਨਾਂ ਦੀਆਂ ਨਾਜਾਇਜ਼ ਹਾਜ਼ਰੀਆਂ ਪੈਂਦੀਆਂ, ਉਹਨਾਂ ਨੂੰ ਦਫ਼ਤਰ ਵੱਲੋਂ ਪੈਸੇ ਮਿਲਦੇ ਆ। ਜਿਹੜੀਆਂ ਨਾਜਾਇਜ਼ ਹਾਜ਼ਰੀਆਂ ਪੈਂਦੀਆਂ ਨੇ ਤਾਂ ਉਹ ਵੰਡ ਕੇ ਦਫ਼ਤਰ ਦੇ ਨਾਲ ਛਕਦੇ ਨੇ। ਅੱਜ ਨਾ ਤਾਂ ਉਹ ਜਥੇਬੰਦੀ ਦਾ ਸਾਥ ਦਿੰਦੇ ਆ ਤੇ ਨਾ ਉਹ ਪਿੰਡ ਦੇ ਵਿੱਚ ਕਿਸੇ ਗਰੀਬ ਨਾਲ ਧੱਕਾ ਹੋਵੇ ਤਾਂ ਉਹਦੇ ਨਾਲ ਹੀ ਖੜਦੇ ਆ। ਜਲਦੀ ਪਰਮਾਤਮਾ ਕਰੇਗਾ, ਉਹਨਾਂ ਮੇਟਾਂ ਨੂੰ ਵੀ ਆਪਾਂ ਰਾਸਤਾ ਦਿਖਾਵਾਂਗੇ। ਤਾਂ ਇਸ ਲਈ ਬਈ ਮਨਰੇਗਾ ਜਿਹੜੀ ਹੈਗੀ ਆ, ਉਹਦੇ ਬਾਰੇ ਮੈਂ ਤੁਹਾਨੂੰ ਕੁਝ ਲਾਈਨਾਂ ਦੱਸਣਾ ਚਾਹਾਂਗਾ, ਸੁਣ ਲਿਓ। ਜਿਹੜਾ ਸਰਕਾਰ ਨੇ ਮਨਰੇਗਾ ਬਣਾਈ ਆ 2005 ਤੋਂ, ਕਾਨੂੰਨ ਰੋਜ਼ਗਾਰ ਗਰੰਟੀ ਬਣਿਆ, ਇਹ ਵੀ ਬਾਬਾ ਸਾਹਿਬ ਦੀ ਦੇਣ ਆ। 1952 ਚ ਸੰਵਿਧਾਨ 'ਚ ਲਿਖਿਆ ਸੀ, ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਦਿੱਤਾ ਜਾਊਗਾ। 1952 ਦੇ ਕਾਨੂੰਨ ਨੇ ਸੋਧ ਕੀਤੀ 2005 ਚ, ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਕਾਨੂੰਨ ਬਣ ਗਿਆ। 2005 ਤੋਂ ਲੈ ਕੇ ਆਹ 2025 ਚੜ੍ਹਨ ਵਾਲਾ, 20 ਸਾਲ ਹੋ ਗਿਆ, ਲੇਕਿਨ ਹਾਲੇ ਵੀ ਨਰੇਗਾ ਜਿਹੜੀ ਹੈਗੀ ਆ ਸਾਡੀ 35 ਤੋਂ 40% ਚੱਲਦੀ ਪਈ ਆ ਔਰ 60 ਤੋਂ 65% ਨਰੇਗਾ ਨਹੀਂ ਚੱਲਦੀ। ਤੇ ਨਰੇਗਾ ਦੀਆਂ ਬਹੁਤ ਸਾਰੀਆਂ ਕਾਨੂੰਨੀ ਸਹੂਲਤਾਂ ਨੇ, ਉਹ ਕਾਨੂੰਨੀ ਸਹੂਲਤਾਂ ਹਾਲੇ ਤੱਕ ਲਾਗੂ ਨਹੀਂ ਹੋਈਆਂ, ਹੋਣੀਆਂ ਨਹੀਂ ਹੈ ਕਿ ਜਿੰਨਾ ਚਿਰ ਤੁਸੀਂ ਇਕੱਠੇ ਨਾ ਹੋਵੋ। ਇਕੱਠੇ ਹੋਣਾ ਪੈਣਾ, ਇਕੱਠੇ ਹੋ ਕੇ ਆਪਣੇ ਹੱਕਾਂ ਲਈ ਜਿਹੜੀ ਅੱਗੇ ਆਵਾਜ਼ ਉਠਾਉਣੀ ਆ। ਇਕੱਠੇ ਹੋਣ ਤੋਂ ਬਿਨਾਂ ਤੁਹਾਡਾ ਕੁਝ ਨਹੀਂ ਹੋ ਸਕਦਾ। ਇਸ ਵਾਸਤੇ ਅੱਜ ਦੁਬਾਰਾ ਤੁਹਾਡੀ ਹਾਜ਼ਰੀ ਲਵਾਉਣ ਲਈ ਮੇਰੀ ਬੇਨਤੀ ਆ ਕਿ ਬਾਬਾ ਜੀ, ਮੈਂ ਤੁਹਾਡੇ ਨਾਲ ਇੱਕ ਸਵਾਲ ਖੜ੍ਹਾ ਕਰਾਂਗਾ, ਉਹਦਾ ਤੁਸੀਂ ਜਵਾਬ ਦੇਣਾ ਹੈ। ਮੈਂ ਕਿਸੇ ਗੁਰੂ ਪੀਰ ਦੇ ਬਰਖਲਾਫ ਨਹੀਂ ਹੈ, ਹੱਥ ਜੋੜ ਕੇ ਸਤਿਕਾਰ ਕਰਾਂਗਾ। ਬਈ ਸਾਰੇ ਗੁਰੂ ਇਹੋ ਜਿਹੇ ਆ, ਮੈਂ ਵੀ ਮੰਨਣਾ, ਪਰ ਇੱਕ ਉਦਾਹਰਨ ਜ਼ਰੂਰ ਹੈਗੀ ਆ ਜਿਹੜੀ ਆਪਾਂ ਦੇਣੀ ਆ। ਬਹੁਤ ਲੋਕ ਹਰ ਐਤਵਾਰ ਸਤਸੰਗ ਸੁਣਨ ਜਾਂਦੇ, ਬਹੁਤ ਲੋਕ ਹਰ ਐਤਵਾਰ ਬੰਦਗੀ ਸੁਣਨ ਜਾਂਦੇ ਆ, ਬੰਦਗੀ ਜਦੋਂ ਸੁਣ ਕੇ ਆਉਂਦੇ ਆ, ਕਿਸੇ ਨੇ ਖਾਤੇ 'ਚ ਵੇਖਿਆ ਪੈਸੇ ਆਏ? ਨਹੀਂ ਆਉਂਦੇ। ਆਉਂਦੇ ਬਈ?
ਨਹੀਂ।
ਨਹੀਂ ਆਉਂਦੇ। ਕਿਸੇ ਨੇ ਆ ਕੇ ਵੇਖਿਆ ਹੋਵੇ ਮਕਾਨ ਕਿਸੇ ਗਰੀਬ ਦਾ ਬਣ ਗਿਆ ਹੋਵੇ? ਨਹੀਂ ਹੁੰਦਾ। ਕਿਸੇ ਨੇ ਵੇਖਿਆ ਹੋਵੇ ਬੇਬੇ ਬਾਪੂ ਦੀ ਦਵਾਈ ਛੁੱਟ ਗਈ ਹੋਵੇ? ਨਹੀਂ ਹੁੰਦਾ। ਅਸੀਂ ਚਾਰ ਵਾਰ ਮਹੀਨੇ ਦੇ ਵਿੱਚ ਐਤਵਾਰ ਬੰਦਗੀ ਸੁਣਨ ਜਾਂਦੇ ਆ, ਸਤਸੰਗ ਸੁਣਨ ਜਾਂਦੇ ਆ, ਤੇ ਸਾਨੂੰ ਉਹੋ ਹੀ ਹਾਲਾਤ ਮਿਲਦੇ ਆ ਜਿਹੜੇ ਸਦੀਆਂ ਤੋਂ ਹੈਗੇ ਆ। ਜੇਕਰ ਆਪਦੇ ਹੱਕਾਂ ਲਈ ਮਹੀਨੇ 'ਚੋਂ ਇੱਕ ਦਿਨ ਕੱਢ ਲਈਏ, ਉਹ ਚਾਰਾਂ ਦਿਨਾਂ 'ਚੋਂ ਉਧਰ ਅਰਦਾਸ ਕਰੀਏ, ਉਧਰ 3 ਦਿਨ ਹਿੱਸਾ ਪਾ ਲਓ ਤੇ ਇੱਧਰ ਇੱਕ ਦਿਨ ਪਾ ਲਓ। ਜੇ ਤੁਸੀਂ ਜ਼ਿੰਮੇਵਾਰੀ ਨਾਲ ਇਕੱਠੇ ਹੋ ਕੇ ਆਪਦੇ ਹੱਕਾਂ ਪ੍ਰਤੀ ਜ਼ਿੰਮੇਵਾਰ ਆ, ਸਾਡਾ ਰਾਸ਼ਨ, ਸਾਡੀ ਸ਼ਗਨ ਸਕੀਮ, ਪੈਨਸ਼ਨ, ਗ੍ਰਾਂਟ, ਇਨਸਾਫ, ਸਕਾਲਰਸ਼ਿਪ ਬੱਚਿਆਂ ਦੀ, ਵਜ਼ੀਫੇ, ਨਾਨ ਮੈਡੀਕਲ ਸਹੂਲਤਾਂ, ਕਲੋਨੀਆਂ, ਇਹ ਤੁਹਾਡੇ ਸੰਵਿਧਾਨਕ ਹੱਕ ਆ। ਇਹਨਾਂ ਲਈ ਕਦੀ ਇੱਕ ਦਿਨ ਕੱਢਿਆ ਵੀ ਕਿਸੇ ਨੇ ਮਹੀਨੇ ਚੋਂ? ਨਹੀਂ ਕੱਢਿਆ। ਤਾਂ ਹੀ ਅਸੀਂ ਰੁਲੇ ਫਿਰਦੇ ਹਾਂ, ਤਾਂ ਹੀ ਅਸੀਂ ਰੁਲੇ ਫਿਰਦੇ ਹਾਂ।
ਤੇ ਮੈਂ ਤਾਂ ਆਖੀ ਜਾਂਦੀ ਵੀ ਨਹੀਂ ਕੱਢਿਆ।
ਨਹੀਂ ਕੱਢਿਆ। ਫਿਰ ਇਹਦੇ ਲਈ ਤੁਹਾਨੂੰ ਕੱਢਣਾ ਪਏਗਾ। ਉਹ ਮੇਰੇ ਲਈ ਨਹੀਂ, ਆਪਦੇ ਹੱਕਾਂ ਲਈ, ਆਪਦੇ ਲਈ, ਆਪਦੇ ਪਰਿਵਾਰ ਲਈ, ਆਪਦੇ ਬੱਚਿਆਂ ਦਾ ਭਵਿੱਖ ਤੁਹਾਡਾ ਤਾਂ ਸੁਧਰ ਸਕਦਾ ਜੇ ਤੁਸੀਂ ਇਹਨੂੰ ਤਗੜੇ ਹੋ ਕੇ, ਇਕੱਠੇ ਹੋ ਕੇ ਲਾਗੂ ਕਰਵਾਓਗੇ। ਮੈਂ ਇਕੱਲਾ ਨਹੀਂ ਕਹਿੰਦਾ ਇਕੱਠੇ ਹੋਵੋ, ਕਿਸਾਨ ਵੀ ਇਕੱਠੇ ਹੋਏ ਆ। ਪਹਿਲੋਂ ਸਾਲ ਲਗਾਤਾਰ ਬੈਠੇ ਰਹੇ ਦਿੱਲੀ, ਫਿਰ ਦੁਬਾਰਾ ਗਏ। ਸਰਕਾਰ ਨੇ ਬਾਰਡਰਾਂ ਤੇ ਬੈਨ ਕਰਤਾ, ਅੱਗੇ ਲੰਘਣ ਨਹੀਂ ਦਿੱਤਾ, ਉੱਥੇ ਵੀ ਬੈਠੇ ਰਹੇ। ਲੇਕਿਨ ਉਹਨਾਂ ਦੇ ਸੰਵਿਧਾਨਕ ਹੱਕ ਕੋਈ ਨਹੀਂ ਹੈਗੇ। ਲੇਕਿਨ ਉਹ ਇਕੱਠੇ ਹੋਣ ਦੀ ਬਦੌਲਤ ਕਿਸਾਨਾਂ ਨੂੰ ਕਿੱਲੇ ਦਾ 2000 ਰੁਪਈਆ ਮਿਲਦਾ, ਮੋਟਰਾਂ ਦਾ ਬਿੱਲ ਫ੍ਰੀ ਆ, ਕਿਸਾਨਾਂ ਨੂੰ ਸਬਸਿਡੀ ਆ, ਬੋਨਸ ਆ, ਲੇਕਿਨ ਉਹਨਾਂ ਦੇ ਸੰਵਿਧਾਨਕ ਹੱਕ ਨਹੀਂ ਹੈ, ਉਹ ਇਕੱਠੇ ਹੋ ਕੇ ਲਾਗੂ ਕਰਵਾ ਗਏ। ਲੇਕਿਨ ਤੁਹਾਡਾ ਸੰਵਿਧਾਨਕ ਹੱਕ ਹੈਗਾ, ਬਾਬਾ ਸਾਹਿਬ ਅੰਬੇਡਕਰ ਭੀਮ ਰਾਓ ਸਾਹਿਬ ਨੇ ਲਿਖਿਆ ਹੋਇਆ, ਤੁਸੀਂ ਇਕੱਠੇ ਹੋ ਕੇ ਲਾਗੂ ਨਹੀਂ ਕਰਵਾ ਸਕਦੇ। ਇਸ ਲਈ ਮੇਰੀ ਬੇਨਤੀ ਆ, ਜੇ ਤੁਸੀਂ ਆਉਣ ਵਾਲੇ ਸਮੇਂ ਤੇ ਆਪਣੇ ਪਰਿਵਾਰ ਦੀ ਗੱਲ ਕਰਨੀ ਆ ਤਾਂ ਫਿਰ ਤੁਹਾਨੂੰ ਇਕੱਠੇ ਹੋਣ ਦੀ ਲੋੜ ਆ। ਅੱਜ ਸੂਬਾ ਸਿੰਘ ਨਾਲ ਮੈਂ ਦੋ ਕੁ ਵਿਚਾਰ ਕਰਾਂਗਾ। ਸੂਬਾ ਸਿੰਘ ਜੀ, ਵੇਖੋ, ਤੁਹਾਡੇ ਪਿੰਡ 'ਚ ਬਹੁਤ ਵੱਡੀ ਤਾਕਤ ਬਣੀ ਸੀਗੀ, ਉਹ ਤਾਕਤ ਤੁਸੀਂ ਗਵਾ ਬੈਠੇ।
ਗਵਾ ਬੈਠੇ।
ਤੁਸੀਂ ਧਰਨੇ 'ਚ ਜਾਣ ਤੋਂ ਪਰਹੇਜ਼ ਕਰਦੇ ਰਹੇ, ਕਦੀ ਕਦੀ ਜਾਂਦੇ ਵੀ ਰਹੇ, ਪਰ ਜਿਹੜੇ ਹਟ ਗਏ ਮੈਂ ਉਹਨਾਂ ਨੂੰ ਜ਼ਰੂਰ ਪੁੱਛਾਂਗਾ। ਜਦੋਂ ਉਹਨਾਂ ਤੇ ਮੁਸੀਬਤ ਆਉਂਦੀ ਆ ਤਾਂ ਪੁਲਿਸ ਪੈਸੇ ਵੀ ਲੈਂਦੀ ਆ ਤੇ ਜਾ ਕੇ ਮਿੰਨਤਾਂ ਵੀ ਕਰਦੇ ਨੇ ਨਾ ਸਰਦਾਰ ਅੱਗੇ ਵੀ ਸਾਡੇ ਨਾਲ ਚੱਲੋ, ਤੇ ਲਗਾਤਾਰ ਝੋਲਾ ਫੜ ਕੇ ਕਿੰਨਾ ਚਿਰ ਰੁਲਦੇ ਨੇ। ਤਾਂ ਫਿਰ ਆਪਦੇ ਹੱਕਾਂ ਲਈ, ਆਪਦੀ ਬਿਰਾਦਰੀ ਨੂੰ, ਆਪਦੇ ਸਮਾਜ ਨੂੰ ਇਕੱਠੇ ਕਰਕੇ ਆਪਣੀ ਤਾਕਤ ਬਣਾਉਣ ਦੀ ਲੋੜ ਹੈਗੀ ਕਿ ਨਹੀਂ ਹੈਗੀ?
ਹੈਗੀ।
ਜੇ ਇਸ ਨੂੰ ਸਾਰੇ ਹੀ ਸਮਝੋ ਤਾਂ ਫਿਰ ਆਉਣ ਵਾਲੇ ਸਮੇਂ 'ਚ ਤੁਹਾਡੇ ਬੱਚੇ, ਤੁਹਾਡੇ ਪੋਤੇ ਦੋਤੇ ਜਿਹੜੇ ਹੈਗੇ ਆ, ਉਹ ਮਜ਼ਬੂਤ ਹੋ ਜਾਣਗੇ। ਉਹ ਜਿਹੜੇ 76 ਸਾਲ ਤੋਂ ਰਾਜਨੀਤਿਕ ਲੋਕਾਂ ਨੇ ਗੁਲਾਮੀ ਦੀ ਜ਼ਿੰਦਗੀ ਦਿੱਤੀ ਹੋਈ ਆ, ਰਾਜਨੀਤਿਕ ਲੋਕਾਂ ਨੇ ਜਿਹੜਾ ਸਾਨੂੰ ਆਰਥਿਕ ਪੱਖੋਂ ਕਮਜ਼ੋਰ ਕੀਤਾ ਹੋਇਆ, ਉਹ ਤਾਂ ਤੁਸੀਂ ਆਜ਼ਾਦ ਹੋ ਸਕਦੇ ਹੋ ਜੇ ਤੁਸੀਂ ਇਕੱਠੇ ਹੋਵੋਗੇ। ਸਾਰੇ ਮੈਨੂੰ ਜ਼ਿੰਮੇਵਾਰ ਨਾ ਬਣਾਓ। ਬਹੁਤ ਲੋਕ ਆ, ਸੋਨੂੰ, ਹੋਰ ਵੀ ਇੱਕ ਦੋ ਬੰਦੇ ਖੜੇ ਹੋਏ ਆ। ਆ ਬਾਬਾ ਸਰਜੀਤ ਸਿੰਘ, ਬਾਬਾ ਜੀ ਆਓ। ਇਹ ਡਰਾਮਾ ਕਰਦੇ ਆ ਕਿ ਪ੍ਰਧਾਨ ਜੀ ਮੈਨੂੰ ਫੋਨ ਹੀ ਨਹੀਂ ਕੀਤਾ, ਤੂੰ ਜਿਹੜਾ ਹੈਗਾ ਫੋਨ ਲਾਇਆ ਹੁੰਦਾ ਤੇ ਅਸੀਂ ਆਉਂਦੇ। ਡਰਾਮਾ ਨਹੀਂ ਭਾਈ ਸਾਹਿਬ, ਜਦੋਂ ਪਤਾ ਲੱਗੇ ਮੈਸੇਜ ਪਾਇਆ ਹੋਵੇ ਤਾਂ ਉਦੋਂ ਹੀ ਸਾਰਿਆਂ ਦੀ ਜ਼ਿੰਮੇਵਾਰੀ
ਬਣਦੀ ਆ ਫੜਾਕ, ਬਿਲਕੁਲ। ਜਿੰਨਾ ਚਿਰ ਤੁਸੀਂ ਇਕੱਠੇ ਨਹੀਂ ਨਾ ਹੁੰਦੇ।
ਨਹੀਂ, ਹੁਣ ਅਨਪੜ੍ਹ ਬੰਦੇ ਨੂੰ ਮੈਂ ਨਹੀਂ ਫੋਨ ਵੇਖਣਾ ਦਾ ਕੀ ਉਹਦੀ ਗਲਤੀ ਹੈ, ਉਹ ਗਲਤੀ ਹੈ, ਅਨਪੜ੍ਹ ਜੰਮਿਆ।
ਨੇੜੇ ਆ ਜਾਓ।
ਕੋਈ ਗੱਲ ਨਹੀਂ।
ਆ ਜਾਓ ਜੀ, ਆ ਜਾਓ, ਨੇੜੇ ਆ ਜਾਓ, ਆ ਜਾਓ। ਵਧੀਆ ਹੋ ਗਿਆ, ਹੁਣ ਤਾਂ ਟਾਈ ਪਈ ਆ।
ਤੁਹਾਡੇ ਬੱਚੇ ਜਿਹੜੇ
ਇੱਕ ਮਿੰਟ, ਇੱਥੇ ਆ, ਇੱਥੇ, ਇੱਥੇ ਆਪਣੀ
ਧੁੱਪ ਯਾਰ।
ਤੁਹਾਡੇ ਚੋਂ ਕੋਈ ਕੁੜੀ ਪੜ੍ਹੀ ਹੈਗੀ ਆ?
ਕੁੜੀ ਤੂੰ ਚਲਾ ਦੇ।
ਆ ਪੁੱਤ, ਸੂਬਾ ਸਿੰਘ, ਆ ਪੁੱਤ ਤੂੰ ਫੜ।
ਮੂਵੀ ਤਾਂ ਬੰਦ ਕਰ ਦੇ ਹੁਣ।
ਨਾ, ਮੂਵੀ ਬੰਦ ਕਰ ਦੇ। ਹਾਂ, ਆ ਪੁੱਤ ਓਏ, ਇੱਧਰ ਆ। ਹਾਂ ਪੁੱਤ।
ਕੋਈ ਗੱਲ ਨਹੀਂ।
ਪੁੱਤ, ਕੀ ਨਾਮ ਆ? ਕਿਰਪਾ। ਕਿਰਪਾ ਪਰਮਾਤਮਾ ਦੀ ਹੈ ਨਾ?
ਕਿਰਪਾ ਪਰਮਾਤਮਾ ਦੀ।
ਇਹਦਾ ਮਤਲਬ ਹੈ ਮਾਂ ਪਿਓ ਤੁਹਾਡੇ ਨਾ ਵਾਹਵਾ ਕੁੜੀਆਂ ਮੰਗਦੇ, ਕਿਰਪਾ ਹੋ ਗਈ ਆ।
ਠੀਕ ਆ।
ਇਹੀ ਕਾਰਨ ਹੁੰਦਾ ਨਾ ਕੁੜੀਆਂ ਦਾ ਕਿਰਪਾ ਨਾਲ।
ਕੁੜੀਆਂ ਨਾਲ ਤਾਂ ਭਾਗ ਲੱਗਦਾ ਘਰ।
ਨਹੀਂ ਨਹੀਂ, ਚੰਗੀਆਂ ਕੁੜੀਆਂ ਮੁੰਡਿਆਂ ਨਾਲ।
ਐ ਨੂੰ ਧਿਆਨ ਕਰੋ, ਪਰਮਾਤਮਾ ਦੀ ਕਿਰਪਾ ਅੱਗੇ ਖੜੀ ਆ। ਸੱਚ ਬੋਲਣਾ। ਇਹ ਅਨਪੜ੍ਹ ਆ। ਇਹ ਕੰਮ ਅੱਜ ਕਿਹੜਾ ਕਰਕੇ ਆਇਆ? ਮੀਟ ਦਾ। ਮੀਟ ਦਾ। ਤੇ ਫਿਰ ਮਸਟੋਲ ਕਿਵੇਂ ਦਿਸ ਗਿਆ? ਉਹ ਤਾਂ ਇੰਗਲਿਸ਼ 'ਚ ਹੁੰਦਾ।
ਮਸਟੋਲ ਸਾਨੂੰ ਦੇਂਦੇ ਨਹੀਂ। ਉਹ ਭਰਾਵਾ ਐਪ ਤੇ ਆ ਜਾਂਦਾ ਸਾਰਾ, ਉਹ ਜਿਹੜੀ ਦੀ ਹਾਜ਼ਰੀ ਲਾਉਣੀ ਨਾ, ਉਹ ਨਾਮ ਬੋਲੀ ਜਾਂਦਾ, ਬੰਦਾ ਹਾਜ਼ਰ ਹੈ।
ਹਾਂ।
ਉਹ ਨਹੀਂ।
ਰੁਕ, ਰੁਕ, ਰੁਕ ਪੁੱਤਰ, ਐਪ ਤੇ ਜਦੋਂ ਇੰਗਲਿਸ਼ 'ਚ ਨਾਮ ਹੁੰਦੇ ਆ, ਉਂਗਲੀ ਮਾਰਨੀ ਪੈਂਦੀ ਆ, ਇਹ ਮਾਰਦਾ ਫਿਰ?
ਭਰਾ ਜੀ, ਮੈਂ ਲਾਉਂਦਾ ਨਹੀਂ ਗਾ, ਬੰਦਾ ਸਰਕਾਰੀ ਆਉਂਦਾ।
ਫਿਰ ਮੀਟ ਤੋਂ ਤਸ਼ਰੀਫਾ ਦਿਓ।
ਠੀਕ ਆ।
ਫਿਰ ਕਿਰਪਾ ਨੂੰ ਅੱਗੇ ਲਾਓ।
ਕਿਰਪਾ ਦੀ ਉਮਰ ਨਹੀਂ ਹੈਗੀ।
ਕਿਉਂ ਬਈ? ਫਿਰ ਐਵੇਂ ਨਾ ਕਰੋ।
ਠੀਕ ਆ ਬਾਬਾ ਜੀ।
ਦੇਖੋ, ਆਤਮਾ ਸੜ ਰਹੀ ਆ, 20 ਸਾਲ ਹੋ ਗਏ ਤੁਹਾਡੇ ਲਈ ਰੁਲਦਿਆਂ ਨੂੰ।
ਕਰਨ ਲੱਗਾ ਜ਼ੋਰ ਲਾ ਤਾਂ ਫੋਨ ਕਰ ਦਿਆ ਕਰ ਸਿੱਧਾ।
20 ਸਾਲ ਹੋ ਗਏ। ਅੱਛਾ ਚਲੋ, ਮੈਂ ਫੋਨ ਦੀ ਗੱਲ ਕਰਦਾ, ਸੂਬਾ ਸਿੰਘ ਤੇਰੇ ਨਾਲ ਗੱਲ ਕਰੂੰਗਾ। ਮੇਰੇ ਕੋਲੇ 1500, 2000 ਬੰਦੇ ਦਾ ਨੰਬਰ ਆ, ਉਹਦੇ ਲਈ ਟਾਈਮ ਕਿੰਨਾ ਚਾਹੀਦਾ ਫੋਨ ਲਾਉਣ ਦਾ?
ਬਹੁਤ ਟਾਈਮ ਚਾਹੀਦਾ।
ਹੈ ਨਾ? ਫਿਰ ਕਾਗਜ਼ ਵੀ ਬਣਾਉਣੇ ਹੁੰਦੇ ਨਾ, ਪ੍ਰੈਸ ਨੋਟ ਵੀ ਬਣਾਉਣਾ ਹੁੰਦਾ, ਲਿਖਣਾ ਵੀ ਹੁੰਦਾ, ਟਾਈਮ ਚਾਹੀਦਾ।
ਟਾਈਮ ਤਾਂ ਬਹੁਤ ਚਾਹੀਦਾ ਜੀ।
ਫਿਰ ਗੱਡੀ ਨੂੰ ਸਾਫ਼ ਕਰਨਾ, ਦਰੀਆਂ ਰੱਖਣੀਆਂ, ਵਾਟਰ ਕੂਲਰ ਰੱਖਣਾ, ਇਹ ਸਾਰਾ ਕੰਮ ਕਰਨਾ ਚਾਹੀਦਾ। ਹੁਣ ਮੈਨੂੰ ਕਿਹੜੀ ਤਨਖਾਹ ਦਿੰਦੇ ਜੀ, ਨੌਕਰ ਰੱਖਿਆ ਜੇ?
ਚੱਲ ਯਾਰ, ਤੂੰ ਲੜਨਾ ਹੀ ਹੁੰਦਾ, ਚੱਲ ਹੁਣ ਸਾਨੂੰ ਛੁੱਟੀ ਦਿਓ।
ਸ਼ੇਮ ਸ਼ੇਮ।
ਬੰਦਾ ਭਗੌੜਾ ਹੋ ਗਿਆ। ਹਾਂ, ਲਓ ਜੀ, ਇੰਨਾ ਕਹਿੰਦਿਆਂ ਹੋਇਆਂ ਜੈ ਭੀਮ, ਜੈ ਭਾਰਤ। ਧਿਆਨ ਰੱਖੋ, ਆਪਦੇ ਬੱਚਿਆਂ ਲਈ ਤੁਸੀਂ ਲੜਾਈ ਲੜਨੀ ਆ, ਆਪਦੇ ਭਵਿੱਖ ਲਈ ਲੜਾਈ ਲੜਨੀ ਆ। ਸਾਰਿਆਂ ਨੂੰ ਛੁੱਟੀ ਆ ਜੀ। ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।
ਭੈਣੇ, ਜਿੱਥੇ ਚਾਹ ਬਣੀ।